ਸੋ ਸਾਰੇ ਪੱਤਰਕਾਰ ਸਹਿਬਾਨ ਦਾ ਮੈਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਬਹੁਤ-ਬਹੁਤ ਸਵਾਗਤ ਕਰਦਾ ਲਈ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਟਾਈਮ ਕੱਢ ਕੇ ਸਾਡੇ ਵਿੱਚ ਆਇਓ ਹਲਕਾ ਵੈਸਟਰ ਲੁਧਿਆਣਾ ਦੀ ਚੋਣ ਚੱਲ ਰਹੀ ਹੈ ਤੇ ਜਦੋਂ ਦਾ ਕੋਟ ਲੱਗਿਆ ਇਹ ਇਲੈਕਸ਼ਨ ਕਾਂਗਰਸ ਪੱਖੀ ਤੇ ਇੱਕ ਤਰਫਾ ਹੋਣੀ ਸ਼ੁਰੂ ਹੋ ਗਈ ਹੈ ਅੱਜ ਅਸੀਂ ਦੋਨੇ ਕਬੱਡੀ ਹੋਰ ਖਬਰ ਤੇ ਖੁਸ਼ਖਬਰੀ ਦੇਣ ਲੱਗੇ ਆ ਕਾਂਗਰਸ ਲਈ ਤੇ ਕਾਂਗਰਸ ਨਾਲ ਲੋਕਾਂ ਦਾ ਆਉਣ ਦਾ ਜਾਨ ਬਹੁਤ ਤੇਜ਼ ਹੋ ਗਿਆ ਹੈ ਆਮ ਤੌਰ ਤੇ ਇਹ ਹੁੰਦਾ ਹੈ ਕਿ ਜਦੋਂ ਸਰਕਾਰ ਹੁੰਦੀ ਹੈ ਤਾਂ ਬਾਈ ਇਲੈਕਸ਼ਨ ਦੇ ਵਿੱਚ ਵਿਰੋਧੀ ਪਾਰਟੀਆਂ ਦੇ ਬੰਦੇ ਸਰਕਾਰ ਵੱਲ ਜਾਂਦੇ ਲੇਕਿਨ ਇਹ ਸਰਕਾਰ ਦੀ ਪਿਛਲੇ 3.5 ਸਾਲ ਦੀ ਕਾਰਗੁਜ਼ਾਰੀ ਇੰਨੀ ਮਾੜੀ ਹੈ ਲੋਕ ਲਾਉਣ ਆਰਡਰ ਤੋਂ ਇਹਨਾਂ ਤੰਗ ਆ ਚੁੱਕੇ ਐ ਅਪਰੋਤੀਆਂ ਤੋਂ ਬਠੇਤੀਆਂ ਤੋਂ ਬੰਬਾਂ ਤੋਂ ਸ਼ਹਿਰੀ ਲੋਕ ਖਾਸੌਰ ਦੇ ਇਹਨਾਂ ਤੰਗ ਐ ਕਿ ਇਹ ਇਲੈਕਸ਼ਨ ਇੱਕ ਤਰਫਾ ਹੋ ਰਹੀ ਐ ਕਾਂਗਰਸ ਪੱਕੀ ਹੋ ਰਹੀ ਐ ਤੇ ਅੱਜ ਮੈਂ ਆਪਣੀ ਪਾਰਟੀ ਦੀ ਹਾਈ ਕਮਾਂਡ ਤੇ ਸਾਡੇ ਇੱਥੋਂ ਦੇ ਚਾਰਜ ਨਾਣਾ ਗੁਰਜੀਤ ਸਿੰਘ ਜੀ ਸਾਰਿਆਂ ਦੀ ਯਾਦ ਨਾਲ ਤੁਹਾਨੂੰ ਇਹ ਕੁਝ ਖ਼ਬਰیں ਦੇ ਰਿਹਾ ਕਿ ਅੱਜ ਸਾਡੇ ਵਿੱਚ ਇੱਕ ਤਾਂ ਸਾਡੀ ਪਾਰਟੀ ਦੇ ਪਹਿਲਾਂ ਸਾਡੇ ਤੋਂ ਗਏ ਕਰਨ ਬਰਿੰਗ ਜੀ ਜਿਹੜੇ ਪੈਡਾ ਦੇ ਚੇਅਰਮੈਨ ਵੀ ਰਹੇ ਆ ਸਾਡੀ ਪਾਰਟੀ ਦੀ ਸਰਕਾਰ ਦੇ ਵਿੱਚ ਅੱਜ ਉਹ ਭਾਜਪਾ ਨੂੰ ਛੱਡ ਕੇ ਵਾਪਸ ਘਰ ਪਰਤ ਰਹੇ ਆ ਮੈਂ ਉਹਨਾਂ ਦਾ ਬਹੁਤ-ਬਹੁਤ ਸਵਾਗਤ ਕਰਦਾ ਖੜੇ ਹੋ ਕੇ ਜਿਹੜਾ ਦੱਸੇ ਤੋ ਕਰਨਬੜਿੰਗ ਜੀ ਦਾ ਬਹੁਤ ਬਹੁਤ ਸਵਾਗਤ ਹੈ ਬਹੁਤ ਹੀ ਈਜ਼ਾਰੂ ਬਾਪੂ ਹੈ ਤੇ ਸਾਨੂੰ ਇਹਨਾਂ ਦੀ ਆਉਣ ਨਾਲ ਬੜਾ ਖੁਸ਼ਹਾਰਾ ਮਿਲਣ ਤੇ ਅੱਜ ਮੈਂ ਤੁਹਾਨੂੰ ਜਿਹੜੀ ਇੱਥੋਂ ਅੱਜ ਦੇ ਆਪਣੇ ਸੂਬੇ ਦੇ ਵਿੱਚ ਰਾਜ ਕਰਨੀ ਪਾਰਟੀ ਉਹਦੀਆਂ ਨੀਤੀਆਂ ਤੋਂ ਤਾਂ ਗੋਫੇ ਜਦੋਂ ਐਮਐਲਏ ਦੀ ਇਲੈਕਸ਼ਨ ਹੁੰਦੀ ਹੈ ਤਾਂ ਮੈਂਬਰ ਨਿਊਸਪਰ ਕੌਂਸਲ ਜਾਂ ਟਰਪੋਰੇਸ਼ਨ ਬਹੁਤ ਅਹਿਮ ਚੀਜ਼ ਹੁੰਦੀ ਹੈ ਤੇ ਅੱਜ ਸਾਨੂੰ ਖੁਸ਼ੀ ਹੈ ਕਿ ਸਾਡੇ ਵਿਚਕਾਰ ਸਨੀ ਮਾਸਟਰ ਜੀ ਜਿਨ੍ਹਾਂ ਦਾ ਨਾਮ ਸਤਨਾਮ ਸਿੰਘ ਹੈ ਵਾਰਡ ਨੰਬਰ 58 ਤੋਂ ਮੈਂਬਰ ਹੈ ਅੱਜ ਆਮ ਆਦਮੀ ਪਾਰਟੀ ਦੇ ਮੈਂਬਰ ਚੁਣੇ ਹੋਏ ਹੈ ਕਾਉਂਸਲਰ ਚੁਣੇ ਹੋਏ ਹੈ ਲੁਧਿਆਣੇ ਤੋਂ ਇਸੇ ਏਰੀਏ ਦੇ ਹੈ ਜਿੱਥੇ ਇਲੈਕਸ਼ਨ ਹੋ ਰਹੀ ਹੈ ਮੈਂ ਸਵਾਗਤ ਕਰਦਾ ਹਾਂ ਸਤਨਾਮ ਸਿੰਘ ਜੀ ਸਨੀ ਮਾਸਟਰ ਜੀ ਦਾ ਸਾਡੀ ਪਾਰਟੀ ਸ਼ਾਮਲ ਹੋ ਰਹੀ ਹੈ ਮੈਂ ਉਹਨਾਂ ਦਾ ਸਵਾਗਤ ਕਰਦਾ ਹਾਂ ਜਰਾ ਖੜੇ ਹੋ ਕੇ ਸਾਰੇ ਹਨ ਆਪਣਾ ਤੇ ਨਾਲ ਹੀ ਇਸ ਤੋਂ ਬਾਅਦ ਕਿ ਇਸ ਤੋਂ ਪਹਿਲਾਂ ਕਿ ਅਸੀਂ ਇਹਨਾਂ ਨੂੰ ਸਨਮਾਨਿਤ ਕਰੀਏ ਸਾਡੇ ਰਾਣਾ ਜੀ ਕਰਨਗੇ ਮੈਂ ਇਸ ਤੋਂ ਇਲਾਵਾ ਜਿਹੜੇ ਸਾਡੇ ਇਸ ਤੋਂ ਪਹਿਲਾਂ ਐਮਐਲਏ ਸੀ ਗੋਗੀ ਜੀ ਜਿਨ੍ਹਾਂ ਨਾਲ ਮੇਰਾ ਵੀ ਬੜਾ ਪਿਆਰ ਸੀ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਐਮਐਲਏ ਬਣ ਕੇ ਵੀ ਇਹਨਾਂ ਤੋਂ ਬਹੁਤ ਦੁਖੀ ਸੀ ਤੇ ਪਰੇਸ਼ਾਨ ਹੋ ਕੇ ਉਹਨਾਂ ਨੇ ਆਪਣੀ ਜਾਨ ਦਿੱਤੀ ਹੈ ਅੱਜ ਉਹਨਾਂ ਦੇ ਭਾਣਜੇ ਸਾਨੂੰ ਜੁਆਇਨ ਕਰ ਰਹੇ ਹੈ ਉਹਨਾਂ ਦਾ ਵੀ ਮੈਂ ਪਰਮਵੀਰ ਸਿੰਘ ਜੀ ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਕਰਦਾ ਹੈ ਉਹ ਸਾਡੇ ਵਿਚਾਰ ਅਜ ਕਾਂਗਰਸ ਪਾਰਟੀ ਜੋ ਹੈ ਕਰ ਰਹੇ ਸੋ ਮੈਂ ਇਹਨਾਂ ਸਖੀਰਤਾ ਦਾ ਆਸ਼ੂ ਜੀ ਵੀ ਸਵਾਗਤ ਕਰਨਗੇ ਪਹਿਲਾਂ ਮੈਂ ਰਾਣਾ ਜੀ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਨੂੰ ਕਾਂਗਰਸ ਪਾਰਟੀ ਦੇ ਛੰਡੇ ਦੇ ਨਾਲ ਸਨਮਾਨਿਤ ਕਰਨ ਵੈਲਕਮ ਜੀ ਸਾਹਮਣੇ ਕਿਦਾਂ ਲੱਗਦਾ ਕੰਮ ਇਹ ਦੇਖ ਕੇ ਬ੍ਰਿੰਸਾ ਵੈਲਕਮ ਹੋ ਗਏ ਰੋਨੀ ਸੁਖ ਨਾਲ ਕੱਦ ਵੀ ਦੇਖੋ ਤੰਨਾ ਦਾ ਤੰਨਾ ਜੀ ਆਜੀ ਆਜੀ ਕਿੰਨੇ ਉੱਚੇ ਗੱਭਰੂ ਐ ਇਹ ਨੌਜਵਾਨ ਪੀੜ੍ਹੀ ਜਿਹੜੀ ਕਦੇ ਆਮ ਆਦਮੀ ਦੇ ਪਿੱਛੇ ਆਪਣਾ ਸਾਰੀ ਜ਼ਿੰਦਗੀ ਲਗਾ ਕੇ ਜ਼ਿੰਦਗੀ ਦੀ ਕਮਾਈਆਂ ਲਗਾ ਕੇ ਉਹਨਾਂ ਨੂੰ ਬਦਲਾ ਸਮਝ ਕੇ ਕਿ ਕੋਈ ਇਨਕਲਾਬ ਆ ਰਿਹਾ ਹੈ ਅੱਜ ਉਹਨਾਂ ਦੀਆਂ ਨੀਤੀਆਂ ਉਹਨਾਂ ਦੀ ਕਾਰਗੁਜ਼ਾਰੀ ਦੇਖ ਕੇ ਵਾਪਸ ਮੁੜੇ ਹੈ ਤੇ ਕੌਂਸਲਰ ਜਿਹੜੇ ਕਿ ਜਿੱਤੇ ਹੋਏ ਆਮ ਆਦਮੀ ਪਾਰਟੀ ਵੱਲੋਂ ਤੇ ਸਾਡੇ ਸਾਡੇ ਜਿਹੜੇ ਆਪਣੇ ਲੀਡਰ ਭਾਜਪਾ ਚਲੇ ਗਏ ਸੀ ਅੱਜ ਜੋ ਵਾਪਸ ਕਾਂਗਰਸ ਚ ਆਏ ਮੈਂ ਆਸ਼ੂ ਜੀ ਨੂੰ ਮੁਬਾਰਕਬਾਦ ਦਿੰਦਾ ਕਿ ਲੋਕ ਉਮੜ ਕੇ ਤੁਹਾਡੇ ਵੱਲ ਆ ਰਹੇ ਲੋਕ ਦੂਸਰਿਆਂ ਦੀ ਕਾਰਗੁਜ਼ਾਰੀ ਨੂੰ ਦੇਖ ਕੇ ਅੱਜ ਵਾਪਸ ਆ ਰਹੇ ਤੇ ਤੁਹਾਡੀ ਆਪਣੀ ਕਾਰਗੁਜ਼ਾਰੀ ਜੋ ਤੁਸੀਂ ਇੱਥੇ ਅੱਛੇ ਕੰਮ ਕੀਤੇ ਡਿਵੈਲਪਮੈਂਟ ਕੀਤੀ ਉਹ ਉਸ ਤੋਂ ਪ੍ਰਭਾਵਿਤ ਹੋ ਕੇ ਲੋਕ ਅੱਜ ਵਾਪਸ ਔਰ ਵੱਡੇ ਵੱਡੇ ਲੀਡਰ ਵਾਪਸ ਆ ਰਹੇ ਮੈਂ ਸਵਾਗਤ ਕਰਦਾ ਅੱਜ ਤੋਂ ਉਹਨਾਂ ਦੀ ਜੁਆਇਨਿੰਗ ਵੀ ਪਿੱਕੀ ਪੈ ਗਈ ਹੈ ਉਹਨਾਂ ਦੇ ਪਿੱਸੂ ਪੈ ਜਾਣੇ ਨਾਮਿਨੇਸ਼ਨ ਨਾਮਿਨੇਸ਼ਨ ਉਹਨਾਂ ਦੀ ਪਿੱਕੀ ਪੈ ਗਈ ਉਹਨਾਂ ਦੇ ਪਿੱਸੂ ਪੈ ਜਾਣੇ ਯਾਰ ਸਾਡੇ ਤਾਂ ਐਮਸੀ ਜਾਣ ਲੱਗੇ ਆ ਆਮ ਆਦਮੀ ਤਾਂ ਕੀ ਹੋਊਗਾ ਸੋ ਤੁਹਾਡਾ ਸਵਾਗਤ ਹੈ ਤੁਸੀਂ ਕੁਝ ਬੋਲਣਾ ਚਾਹੋਗੇ ਤਾਂ ਧੰਨਵਾਦ ਜੀ ਮੈਂ ਸਨੀ ਮਾਸਟਰ ਅੱਜ ਜਿਲੋਂ ਸੱਤ ਪਹਿਲਾਂ ਮੈਂ ਆਮ ਆਪਣੇ ਕਾਂਗਰਸ ਪਾਰਟੀ ਦੇ ਜਿਹੜੇ ਸਾਡੇ ਲੀਡਰ ਨੇ ਰਾਣਾ ਜੀ ਮੀਨ ਆਸ਼ੂ ਜੀ ਚੰਨੀ ਸਾਹਿਬ ਸਾਰਿਆਂ ਦਾ ਧੰਨਵਾਦ ਕਰਦੀ ਕਿ ਉਹਨਾਂ ਨੇ ਮੇਰੀ ਆਮ ਫੜੀ ਕਿਉਂਕਿ ਮੈਂ ਹੁਣ ਤੱਕ ਆਮ ਆਦਮੀ ਪਾਰਟੀ ਦੇ ਵਿੱਚ ਆਮ ਆਦੀ ਪਾਰਟੀ ਦੀ ਨੀਤੀ ਨੂੰ ਦੇਖ ਕੇ ਚੱਲਿਆ ਸੀਗਾ ਕਿ ਭਈ ਇਹ ਬਹੁਤ ਕਿੰਨੀ ਇਨਕਲਾਬੀ ਪਾਰਟੀ ਹੈ ਅੱਜ ਉਹਨਾਂ ਦੇ ਵਿੱਚ ਰਹਿ ਕੇ ਮੈਨੂੰ ਇਹ ਮਹਿਸੂਸ ਹੋਇਆ ਕਿ ਇਹ ਨਕਲੀ ਇਨਕਲਾਬ ਲੈ ਕੇ ਆ ਰਹੇ ਆ ਜਿੱਥੇ ਕਿ ਪੰਜਾਬ ਦੀ ਕੀ ਨੀਤ ਰਹੀ ਹੋਵੇ ਵੀ ਆਪਾਂ ਪਾਣੀਆਂ ਦੇ ਮੁੱਦੇ ਨੂੰ ਉੱਤੇ ਲੈ ਕੇ ਜਾਣਾ ਸੀਗਾ ਅਸੀਂ ਪਾਣੀ ਨਹੀਂ ਦੇਣਾ ਉਹ ਤਾਂ ਪੰਜਾਬ ਦੇ ਹੱਕ ਦਿੱਲੀ ਵਾਲਿਆਂ ਨੂੰ ਦੇਣ ਲੱਗ ਗਏ ਚੇਅਰਮੈਨੀਆਂ ਦਿੱਲੀ ਵਾਲਿਆਂ ਨੂੰ ਦੇਣ ਲੱਗ ਗਏ ਜਿਹਦੇ ਕਰਕੇ ਮੈਂ ਬਹੁਤ ਨਿਰਾਸ਼ ਹਾਂ ਤੇ ਅੱਜ ਮੈਂ ਖੁਸ਼ੀ ਜ਼ਾਹਿਰ ਕਰਦਾ ਹਾਂ ਸਾਰੇ ਮਨ ਸੰਜੀ ਕਰਦਾ ਤੁਹਾਨੂੰ ਵਧਾਵਾ ਕਰਨਾ ਕਿ ਅਪੀਲ ਕਰਦਾ ਨਾਲੇ ਸਾਰੇ ਲੋਕਾਂ ਨੂੰ ਕਿ ਉਹ ਨਕਲੀ ਫਲਾਗ ਦੇ ਪਿੱਛੇ ਨਾ ਲੱਗਣ ਆਪਣਾ ਨੇਤਾ ਆਪਣੇ ਵਿੱਚ ਰਹਿਣ ਵਾਲੇ ਆਪਣੇ ਵਿੱਚ ਲੱਗੇ ਕਿ ਜਿਹੜਾ ਗ੍ਰਾਮ ਤੋਂ ਜਿਹੜਾ ਬੰਦਾ ਹੈਗਾ ਉਹਨੂੰ ਸਿਲੈਕਟ ਕਰਨ ਨਾ ਕਿ ਐਸੇ ਬੰਦੇ ਨੂੰ ਜਿਸ ਨੂੰ ਜਾਣਦੇ ਦੇ ਮਹੱਲਿਆਂ ਦੇ ਪ੍ਰਧਾਨਾਂ ਦੇ ਨਾਂ ਨਹੀਂ ਪਤਾ ਹੋਣ ਠੀਕ ਹੈ ਜੀ ਉਹਨੂੰ ਆਪਣੇ ਕੌਂਸਲਰਾਂ ਦੇ ਨਾਂ ਨਹੀਂ ਪਤਾ ਹੈਗੇ ਤੇ ਮੇਰੀ ਇਹ ਰਿਕਵੈਸਟ ਹੈ ਤੇ ਪੀਲਾ ਕਿ ਉਹ ਭਾਰਤੂ ਸ਼ਾਸਨ ਜੇ ਨੂੰ ਆਪਣਾ ਨੋਟਾ ਪਾ ਕੇ 19 ਤਰੀਕ ਨੂੰ ਕਾਮਯਾਬ ਕਰਨ ਤਾਂ ਕਿ ਆਸ਼ੋਜੀ ਜੀ ਜਿਹੜਾ ਪਹਿਲਾ ਕੰਮ ਕਰਦੇ ਆਏ ਆ ਉਹਨਾਂ ਨੂੰ ਸਾਰੇ ਨੇ ਦੇਖਿਆ ਉਹਨਾਂ ਨੂੰ ਤੁਸੀਂ ਮਿਲ ਸਕਦੇ ਹੋ ਬੜੇ ਸੌਖੇ ਤਰੀਕੇ ਤੇ ਅੱਜ ਮੈਂ ਧੰਨਵਾਦੀ ਹਾਂ ਕਾਂਗਰਸ ਪਾਰਟੀ ਦਾ ਕਿ ਉਹਨਾਂ ਨੇ ਮੇਰੀ ਬਾਹਮ ਫੜੀ ਤੇ ਫਸੀ ਅੱਗੇ ਤੋਂ ਕਾਂਗਰਸ ਦਾ ਸਾਥ ਦਵਾਂਗੇ ਤੇ ਉਹਨਾਂ ਨੂੰ ਜਤਨ ਮੈਂ ਸ਼ਾਨ ਦਾ ਕਰਮਗਿਰਦੀ ਕਿਥੇ ਸਾਰੇ ਮੇਰੇ ਮੀਡੀਆ ਦੇ ਭਰਾ ਸਾਡੇ ਗੌਂਦੀ ਸਤਕਾਰਯੋਗ ਸਰਦ ਅਰਜੀਤ ਸਿੰਘ ਜੰਮੀ ਜੀ ਰਾਣਾ ਗੁਰਜੀਤ ਜੀ ਸਤਾ ਪ੍ਰਕਾਸ਼ ਸਿੰਘ ਜੀ ਮੇਰੇ ਵੱਡੇ ਵੀਰ ਕੁਸ਼ਵਦੀਪ ਸਿੰਘ ਢਿੱਲੋਂ ਜੀ ਮੇਰਾ ਭਰਾ ਬਰਿੰਦਰ ਢਿੱਲੋਂ ਸਾਰੇ ਪਤਵੰਤੇ ਸੱਜਣਾਂ ਤੇ ਸਾਡੀ ਜਿੰਦਾਂ ਭਾਤ ਪੂਛਣਾ ਜੀ ਕਾਂਗਰਸ ਮੇਰਾ ਪਰਿਵਾਰ ਹੈ ਸਾਡੀਆਂ ਪਿਛਲੀਆਂ 5 ਪੀੜੀਆਂ ਕਾਂਗਰਸ ਹੀ ਠੀਕ ਹੈ ਕਹਦੇ ਮੰਨਪਟਾ ਹੋ ਜਾਂਦਾ ਹੈ ਬੁੱਤੇ ਬੰਦਾ ਇੱਕ ਸਟੈਪ ਲੈ ਲੈਂਦਾ ਇਮੋਸ਼ਨਲੀ ਪਰ ਮੇਰਾ ਹਲਕਾ ਦਾਖਾ ਹੈ ਤੇ ਦਾਖੇ ਹਲ ਜਦੋਂ ਵੀ ਬਾਇਲ ਇਕਸ਼ਨ ਹੋਈ ਮਨ ਤਾਂ ਪਹਿਲਾਂ ਹੀ ਦੁਖੀ ਸੀਗਾ ਪਰ ਲੋਕਾਂ ਨੇ ਧਰਿਆ ਦੀ ਜਲਾਕੀ ਯਾਰ ਜਿਹੜੇ ਬੰਦੇ ਨੇ ਨਿਸਵਾਤ ਕੋਵਿਡ ਤੋਂ ਲੈ ਕੇ ਦਾਕੇ ਹਲਕੇ ਚ ਆਪਣੀ ਸੇਵਾ ਕੀਤੀ ਆਸ਼ੂ ਜੀ ਨੇ ਕੋਵਿਡ ਚ ਕੋਈ ਕਸਰ ਨਹੀਂ ਛੱਡੀ ਨਾਲੇ ਇਹਨਾਂ ਦਾ ਜਿਹੜਾ ਆਉਂਦਾ ਮੋਟਾ ਵਾਲਾ ਹਲਕਾ ਸੀ ਲੋਕ ਕਹਿੰਦੇ ਭਾਈ ਹੁਣ ਤਗੜਾ ਹੋ ਜਾ ਉਹਨਾਂ ਦੀ ਮਦਦ ਕਰਨੀ ਪੈਣੀ ਹੈ ਤੇ ਆਪਾਂ ਹੁਣ ਵਾਪਸ ਚਲੀਏ ਆਸ਼ੂ ਜੀ ਕਹਿੰਦੇ ਇਹੋ ਜੇ ਇਨਸਾਨ ਹੈ ਜੀਰੇ ਨਾਲ ਖੜ ਗਿਆ ਭਾਈ ਉਹਦੇ ਨਾਲ ਖੜ ਗਿਆ ਤੇ ਸਾਫ ਨੀਅਤ ਵਾਲਾ ਲੋਕਾਂ ਨੇ ਦਵਾਮਾਂ ਦਿੱਤੀਆਂ ਤੇ ਕੱਲ ਦਾ ਜਿਹੜਾ ਨਾਮੀਨੇਸ਼ਨ ਸੀ ਉਹ ਵੈਸੇ ਹੀ ਮੋੜ ਲਾ ਗਿਆ ਸੀਗਾ ਤੇ ਉਸ ਤੋਂ ਬਾਅਦ ਅਗਲੇ 19 ਦਿਨ ਤੁਸੀਂ ਆਪ ਦੇਖਿਓ ਵੀ ਰੋਜ਼ ਪਰਿਵਾਰ ਚ ਵਾਧਾ ਹੋਊਗਾ ਸੋ ਮੇਰੀ ਇਸ ਕਰਕੇ ਨਾ ਖਾਸ ਕਰਕੇ ਜਿਹੜੇ ਬੀਜੇਪੀ ਦੇ ਦੇ ਅਕਾਲੀ ਦਲ ਦੇ ਭਰਾਏ ਸਾਡੇ ਉਹ ਦੁੱਬਦਾ ਜਾਣ ਦੇਖੋ ਲੜਾਈ ਸਰਕਾਰ ਦੇ ਨਾਲ ਹੈ ਮੈਂ ਸਾਰਿਆਂ ਨੂੰ ਇਹ ਅਪੀਲ ਕਰਦੇ ਵੀ ਆਪ ਦੀ ਵੋਟ ਨਾ ਖਰਾਬ ਕਰੋ ਆਸ਼ੂ ਜੀ ਦਾ ਡਟ ਕੇ ਸਾਥ ਦਿਓ ਚਾਹੇ ਉਹ ਕਾਲੀ ਦਾ ਵਾਲਾ ਭਰਾ ਚਾਹੇ ਭਾਜਪੀ ਵਾਲਾ ਕਿਉਂਕਿ ਉਹ ਤਾਂ ਲੜਾਈ ਤੋਂ ਬਾਹਰ ਹੈ ਤੇ ਕੱਲਾ ਬੰਦਾ ਸਰਕਾਰ ਦੀ ਉਲਟ ਲੜੀ ਜਾਂਦਾ ਜਿਵੇਂ ਆਪ ਦਾ ਸਰਕਾਰ ਦੇ ਉੱਤੇ ਕੁੱਪਗਲਾ ਚੜਨਾ ਉਹ ਆਸ਼ੂ ਜੀ ਦੀ ਠੋਕ ਕੇ ਮਦਦ ਕਰੇ ਨਹੀਂ ਵੋਟ ਖਰਾਬ ਹੋ ਜਾਣੀ ਹੈ ਸੋ ਇਸ ਕਰਕੇ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਆਸ਼ੂ ਜੀ ਦੀ ਤਗੜੇ ਹੋ ਕੇ ਮਦਦ ਕਰੀਏ ਤੇ ਇਹਨਾਂ ਨੂੰ ਵੱਢੀ ਨਹੀਂ ਜਣਾ ਚਾਹੀਦਾ ਪਹਿਲਾਂ ਤੋਂ ਮੈਂ ਸਾਰੀ ਕਾਂਗਰਸ ਪਾਰਟੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੱਥੇ ਆਉਣ ਦਾ ਮਾਣ ਮਿਲਿਆ ਤੇ ਨਾਲ ਹੀ ਮੈਨੂੰ ਖੁਸ਼ੀ ਹੈ ਕਿ ਮੈਂ ਉਸ ਪਾਰਟੀ ਦਾ ਹੈਨਾ ਉਸ ਬੰਦੇ ਦੇ ਹੱਥ ਕਰਾਇਆ ਜਿਹੜਾ ਅੱਜ ਤੱਕ ਲੋਕਾਂ ਲਈ ਖੜਦਾ ਰਿਹਾ ਤੇ ਅੱਗੇ ਵੀ ਖੜੂਗਾ ਪਰ ਮੈਂ ਇਹ ਪਾਰਟੀ ਦੇ ਆਮ ਆਦਮੀ ਪਾਰਟੀ ਤੋਂ ਤੰਗ ਹੋ ਕੇ ਆਇਆ ਜਦੋਂ ਬਾਹਰਲੀਆਂ ਸਟੇਟਾਂ ਵਾਲੇ ਆ ਕੇ ਪੰਜਾਬ ਤੇ ਰਾਜ ਕਰੂਗੇ ਕਿ ਅਸੀਂ ਆਪਣੇ ਹੱਕਾਂ ਲਈ ਖੜਨੇ ਆ ਤੇ ਇਹਨਾਂ ਦੇ

ਜਿਨ੍ਹਾਂ ਨੇ ਇਸ ਇਲੈਕਸ਼ਨ ਦੇ ਸਮੇਂ ਮੇਰੇ ਨਾਲ ਚੱਲਣ ਦਾ ਸੰਕਲਪ ਲਿਆ ਉਹ ਖਾਸ ਤੌਰ ਤੇ ਕਾਂਗਰਸ ਪਾਰਟੀ ਦੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ ਮੈਂ ਬਹੁਤ ਧੰਨਵਾਦੀ ਹਾਂ ਪਰਵਾਹ ਚ ਵਾਦਾ ਹੋ ਰਿਹਾ ਹੈ ਸਵੇਰੇ ਵੀ ਜੁਆਇਨਿੰਗ ਹੋਈ ਵਿਕਰਮ ਜੀ ਤੁਹਾਡੀ ਜਿਹੜੇ ਆਪ ਦੇ ਆਈਟੀ ਸੈੱਲ ਦੇ ਕੋਆਰਡੀਨੇਟਰ ਸੀ ਮਾਲਵਾ ਜ਼ੋਨ ਦੇ ਇਹ ਹੁਣ ਤੁਹਾਡੇ ਸਾਹਮਣੇ ਤਿੰਨ ਹੋਰ ਬੰਦੇ ਬੈਠੇ ਤੇ ਇਹ ਤੁਸੀਂ ਆਪ ਅੰਦਾਜ਼ਾ ਲਗਾਓ ਕਿ ਆਮ ਆਦਮੀ ਪਾਰਟੀ ਦਾ ਝਾਗੂ ਤਾਂ ਹੁਣ ਵਧਣਾ ਸ਼ੁਰੂ ਹੋ ਗਿਆ ਤੇ ਹੁਣਨੀ ਤਰੀਕ ਤੱਕ ਇਹ ਕਿੱਥੇ ਜਾ ਕੇ ਰੁਕੇਗਾ ਕੰਮ ਇਹ ਤੁਸੀਂ ਆਪ ਹੀ ਦੇਖੋ ਕੱਲ ਦੇ ਨਾਮੀਨੇਸ਼ਨ ਤੋਂ ਬਾਅਦ ਜਿਸ ਤਰੀਕੇ ਦਾ ਮਾਹੌਲ ਬਣਿਆ ਹੈ ਸਾਰੀ ਕੰਸਟਿਟੂਐਂਸੀਸ ਮੈਂ ਤਨਵਾਦੀਆਂ ਆਪਣੇ ਵਰਕਰਾਂ ਦਾ ਜਿਨ੍ਹਾਂ ਨੇ ਉਹਦਾ ਜੋਸ਼ ਦਿਖਾਇਆ ਬੜੇ ਹੌਂਕਾ ਮਾਰ ਕੇ ਪਹੁੰਚੇ ਹੋ ਮੈਂ ਧੰਨਵਾਦੀ ਆ ਆਪਣੀ ਲੀਡਰਸ਼ਿਪ ਦਾ ਸਾਰੀ ਦਾ ਜਿਨ੍ਹਾਂ ਨੇ ਸੰਕਲਪ ਲਿਆ ਵੀ ਇਹ ਸੀਟ ਅਸੀਂ ਹਰ ਹਾਲਤ ਹਰ ਹੀਲੇ ਜਿਤਾਉਣੀ ਆ ਇੱਕ ਇੱਕ ਲੀਡਰ ਵਰਕਰ ਬਣ ਕੇ ਜਨਗੀਆਂ ਦੇ ਵਿੱਚ ਕੰਮ ਕਰ ਰਿਹਾ ਤੁਸੀਂ ਆ ਦੇਖਿਆ ਕਿ ਟੀ ਲੀਡਰਸ਼ਿਪ ਅੱਜ ਖੜੀ ਹੈ ਜਿਹੜੀ ਸਿਰਫ ਜੁਆਇਨਿੰਗ ਕਰਾਣ ਆਪਣੇ ਆਪਣੇ ਜਿਹੜੇ ਜਿਹੜੇ ਲਾਕੇ ਚ ਕੰਪੇਨ ਕਰ ਰਹੇ ਸੀ ਉਤੋਂ ਨਿਕਲ ਕੇ ਇੱਥੇ ਆਏ ਸੋ ਜਿੱਥੇ ਮੈਂ ਇਹਨਾਂ ਨੂੰ ਵੈਲਕਮ ਕਰਦਾ ਮੈਂ ਆਪਣੀ ਸਾਡੀ ਲੀਡਰਸ਼ਿਪ ਦਾ ਧੰਨਵਾਦ ਵੀ ਕਰਦਾ ਬਹੁਤ ਬਹੁਤ ਰਾਣਾ ਜੀ ਨੂੰ ਬੇਨਤੀ ਕਰਾਂਦਾ ਕਿ ਅਸਨੇ ਅਸ਼ੀਰਵਾਦੋ ਤੁਹਾਡੇ ਰਹਿਮਾਈ ਹੋਰਿਆ ਕੰਮ ਸਰਦਾਰ ਚੰਨਜੀਤ ਸਿੰਘ ਜੀ ਚੰਨੀ ਸਾਡਾ ਮੁੱਖ ਮੰਤਰੀ ਮੌਜੂਦਾ ਐਮਟੀ ਜਗੰਦਰ ਜਿਨ੍ਹਾਂ ਦੀ ਰਹਿਨਮਾਈ ਦੇ ਵਿੱਚ ਅੱਜ ਕਰਨ ਵੜਿੰਦੀ ਘਰ ਵਾਪਸੀ ਔਰ ਸਤਨਾਮ ਜੀ ਦੀ ਵੀ ਮੈਂ ਸਮਝਦਾ ਘਰ ਵਾਪਸੀ ਆਪਾਂ ਔਰ ਸਾਡਾ ਗਰੋਣੀ ਸਾਡਾ ਪੰਜਾਬ ਇਹਦੇ ਵੀ ਕਰਵਾਉਸੀ ਆ ਇਹਨਾਂ ਲੋਕਾਂ ਨੇ ਬਦਲਾਅ ਦੇ ਚੱਕਰ ਜਾ ਕੇ ਬੜੀ ਹਾਈਪ ਸੀ ਬੜੀ ਹਾਈਪ ਕ੍ਰੀਏਟ ਕੀਤੀ ਸੋਸ਼ਲ ਮੀਡੀਆ ਤੇ ਤੇ ਦਿੱਲੀ ਦਾ ਪੈਸਾ ਪੰਜਾਬ ਚ ਲਾਇਆ ਸੀ ਮੀਡੀਆ ਤੇ ਤੇ ਅੱਜ ਪੰਜਾਬ ਦਾ ਪੈਸਾ ਕਰੀਬ 750 800 ਕਰੋੜ ਰੁਪਏ ਸਾਲ ਦਾ ਬਣਾ ਦਿੱਲੀ ਦੇ ਰਾ ਹੁਣ ਦਿੱਲੀ ਦੇ ਗਏ ਖੁਸ਼ ਤੇ ਹੁਣ ਪੰਜਾਬ ਦੇ ਵਿੱਚ ਦਿੱਲੀ ਵਾਲਿਆਂ ਨੂੰ ਪ੍ਰੋਮੋਟ ਕਰ ਰਿਹਾ ਆ ਇਹਨਾਂ ਗੱਲਾਂ ਨੂੰ ਵੇਖਦੇ ਹੋਏ ਇਹ ਦੋਵੇਂ ਵੀਰ ਆਮ ਆਦਮੀ ਪਾਰਟੀ ਛੱਡ ਕੇ ਜਿਹੜੇ ਆਏ ਆ ਇਹਨਾਂ ਦਾ ਨਿੱਘਾ ਸਵਾਗਤ ਕਰਦੇ ਆ ਤੁਸੀਂ ਛੱਡ ਕੇ ਆਪਣੇ ਘਰ ਹੀ ਆਏ ਹੋ ਤੇਵੜਿੰਗ ਸਾਹਿਬ ਤੁਹਾਡਾ ਵੀ ਵੈਲਕਮ ਤੇ ਤੁਸੀਂ ਬੜਾ ਕੰਮ ਕੁਝੇ ਆਪਣੇ ਘਰ ਆਏ ਵਾਪਸ ਬੜਾ ਕੰਮ ਕੀਤਾ ਕਾਂਗਰਸ ਪਾਰਟੀ ਚ ਪਰ ਮੈਂ ਤਾਂ ਇਹ ਗੱਲ ਇਹ ਕਾਂਗਾ ਕਿ ਕੋਈ ਵੀ ਪਾਰਟੀ ਅਗਰ ਆਪਣੇ ਵਰਕਰ ਨੂੰ ਸਨਮਾਨ ਨਹੀਂ ਦਿੰਦੀ ਉਹਨਾਂ ਦੇ ਕੀਤੇ ਕੰਮ ਨੂੰ ਪਛਾਣਦੀ ਨਹੀਂ ਤਾਂ ਫਿਰ ਦੁੱਖ ਬੜਾ ਹੁੰਦਾ ਮੰਨੋ ਔਰ ਸੁਤਨਾਮ ਜੀ ਤੇ ਗੋਗੀ ਜੀ ਦੇ ਪੰਜਾ ਇਹ ਜਿਹੜੇ ਵਾਪਸ ਆਏ ਨੇ दुखी ਮਨ ਦਾ ਕਿਉਂਕਿ ਰਾਜ ਭਾਗ ਹੋਵੇ ਤੇ ਕੋ 파ਟੀ ਨੂੰ ਛੱਡਣਾ ਬੜਾ ਔਖਾ ਹੁੰਦਾ ਬੜਾ ਔਖਾ ਇਹਨਾਂ ਦਾ ਫੈਸਲਾ ਲੇਕਿਨ ਹੈ ਫੈਸਲਾ ਸਹੀ ਰਾਜੂ ਜੀ ਤੁਸੀਂ ਮੈਂ ਜਾ ਰਿਆਂ ਬਕਰੇ ਬਕਰੇ ਬਾੜਾਂ ਚ ਲੋਕ ਤੁਹਾਡਾ ਨਾ ਮੌਕਤ ਕਰਦੇ ਆ ਦੇਖਾਵਾ ਸੀ ਉਹ ਆਪਣੀ ਦਿੱਤੀ ਨੂੰ ਸੁਧਾਰ ਕੇ ਗੱਤੀ ਉਹ ਨਹੀਂ ਸੀ ਗੱਤੀਆਂ ਕਾਗਜ਼ ਤੋਂ ਹੋਈਆਂ ਹੋ ਜਾਣੀਆਂ ਸਾਡੇ ਵਾਲੇ ਇਕਾਂਦੀਦਲਾਂ ਮਿਲ ਗਏ ਤੇ ਉਹਨਾਂ ਨੇ ਕਿਹਾ ਭਾਈ ਇਹ ਦੋਵੇਂ ਇੱਕ ਹੋ ਜائیں ਅਨੰਦ ਚੰਨੀ ਜੀ ਨੇ 111 ਦਿਨ ਚ ਕੋਸ਼ਿਸ਼ ਕੀਤੀ ਬਹੁਤ ਕੁਝ ਮਿਟਰਦੀ ਲੇਕਿਨ ਭਾਈ ਉਹ ਨੇਰੀ ਇਤਾਂ ਦੀ ਸੀ ਜਿਹਦੇ ਸ਼ਿਕਾਰ ਅਜ ਪੰਜਾਬ ਹੋਇਆ ਪੰਜਾਬ ਨੇ ਸ਼ਿਕਾਰ ਕਰਦਾ ਪਰ ਪੰਜਾਬੀ ਮਹਿਸੂਸ ਕਰਦੇ ਆ ਕਿ ਕਾਂਗਰਸੀ ਇੱਕ ਪਾਰਟੀ ਹੋ ਜੇ ਆ ਜਿਹੜੀ ਅਮਨ ਸ਼ਾਂਤੀ ਚੈਨ ਔਰ ਇੰਡਸਟਰੀਅਲ ਟਾਊਨ ਹੈ ਮੈਂਚੈਸਟਰ ਆਫ ਇੰਗਲੈਂਡ ਔਫ ਮੈਂਚੈਸਟਰ ਐਂਡ ਸੇ ਦਿਸ ਇਜ਼ ਮੈਂਚੈਸਟਰ ਮੈਂਚੈਸਟਰ ਆਫ ਇੰਡੀਆ ਜਿਹੜਾ ਸੀ ਉਹਦਾ ਮਾਹੌਲ ਸਾਨੂੰ ਕੰਡਿਊਸਿਵ ਐਟਮੋਸਫੇਅਰ ਇੰਡਸਟਰੀਜ਼ ਟੂ ਦੇ ਆਂਡੀ ਲੋੜਾ ਉਹ ਇੱਕੋ ਬੰਦਾ ਜਿਹੜਾ 6 ਹਲਕੇ ਸ਼ਾਇਦ ਇਹ ਸੰਦਾ ਕੋਈ ਸਾਰੇ ਪੰਜਾਬ ਦੱਸ ਦਿਓ ਜਿਹੜਾ ਐਮ ਐਲ ਏ ਹੋ ਕੇ 6 ਮਿਲ 6 ਕੌਨਸਟੀਚੁਐਂਸ਼ੀਆਂ ਜਾਂ 9 ਕੌਨਸਟੀਚੁਐਂਸ਼ੀਆਂ ਦੇ ਸਾਰੇ ਕੰਮ ਕਰਦਾ ਸੀ ਉਹ ਕੇਵਲ ਇੱਕ ਬੰਦਾ ਸੀ 파ਰਕ ਕੁਸ਼ਨ ਅਸ਼ੂ ਪਰ ਲੋਕ ਮਹਿਸੂਸ ਕਰਦੇ ਐ ਕਿ ਤੁਹਾਨੂੰ ਜਰੂਰੀਆ ਤੇ ਤੁਹਾਡਾ ਭਾਈ ਬਹੁਤ ਬਹੁਤ ਸ਼ੁਕਰੀਆ ਬੜਾ ਬੜਾ ਕੋਟ ਰਿਕੋਟ ਧੰਨਵਾਦ ਇਹ ਲੜੀ ਜਾਰੀ ਰੱਖਿਓ ਚੰਨੀ ਸਾਹਿਬ ਮੈਂ ਇੱਕ ਬੇਨਤੀ ਹੋਰ ਕਰਾਂਗਾ ਤੇ ਦਰਸ ਦੇ ਨਾਲ ਲੈ ਕੇ ਜੀ ਆਹ ਇਥੇ ਟਾਈਮ ਪੂਰਾ ਹੋ ਗਿਆ ਜੀ ਹੈ ਦੇਖਣੇ ਅੱਜ ਕਿ ਮੈਂ ਇੱਕ ਅਪੀਲ ਕਰਨਾ ਚਾਹੁੰਦਾ ਹਾਂ ਲੋਜਾਨੇ ਦੇ ਲੋਕਾਂ ਨੂੰ ਕਿ ਇਹ ਜਿਹੜੇ ਵੀ ਲੋਕ ਗੈਰਤਮੰਦ ਅਣਖੀਲੇ ਪੰਜਾਬ ਵਾਸਤੇ ਸੋਚਦੇ ਉਹਨਾਂ ਨੂੰ ਮੇਰੀ ਅਪੀਲ ਹੈ ਕਿ ਆਪਾਂ ਬਾਹਰੋਂ ਬੰਦਾ ਦਿੱਲੀ ਜਾਂ ਹਰਿਆਣੇ ਦਾ ਨਾ ਚੁਣੀਏ ਇਹ ਚੋਣ ਕੇਜਰੀਵਾਲ ਦੇ ਹੋਣੇ ਹੈ ਜੇ ਉਹ ਜਿੱਤਦੇ ਹੈ ਕਿਉਂਕਿ ਉਹਨੇ ਰਾਜ ਸਭਾ ਦਾ ਮੈਂਬਰ ਬਣਨਾ ਸਾਡੇ ਦਾ ਰਾਜ ਸਭਾ ਦੀ ਕੁਰਸੀ ਨਹੀਂ ਹੈ ਇਸ ਕਰਕੇ ਜਿਹੜੇ ਲੋਕ ਅਣਖ ਅਣਖ ਦੇ ਪਿੱਛੇ ਪੰਜਾਬੀਅਤ ਦੇ ਪਿੱਛੇ ਕਾਂਗਰਸ ਪਾਰਟੀ ਨੂੰ ਜਿਤਾਉਣ ਦੇ ਲਈ ਉਹਨਾਂ ਨੂੰ ਹਰਵਾਉਣ ਦੇ ਲਈ ਜੁਆਇਨ ਕਰਨਾ ਚਾਹੁੰਦੇ ਸਾਡੇ ਵੱਲੋਂ ਸਾਰਿਆਂ ਨੂੰ ਬਿਲਕੁਲ ਹੈ ਅਸੀਂ ਹਰ ਚੰਗੇ ਬੰਦੇ ਨੂੰ ਪਾਰਟੀ ਦੇ ਵਿੱਚ ਲੈਣ ਨੂੰ ਤਿਆਰ ਹੈ ਸੋ ਹਰ ਰੋਜ਼ ਬਹੁਤ سارے ਲੋਕ ਅਪਰੋਚ ਕਰ ਰਹੇ ਮੈਂ ਖਾਸ ਤੌਰ ਤੇ ਇਸ ਏਰੀਏ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਆਓ ਇਕੱਠੇ ਹੋ ਕੇ ਆਪਾਂ ਇੱਕ ਤਰਫਾ ਵੋਟਾਂ ਪਾਈਏ ਇਹ ਬੜੀ ਅੱਛੀ ਅਪੀਲ ਕੀਤੀ ਹੈ ਕਿ ਜਿਹੜੇ ਅਕਾਲੀ ਦਲ ਦੇ ਤੇ ਬੀਜੇਪੀ ਦੇ ਲੋਕ ਕਿਹਾ ਅੱਜ ਹਰ ਕੋਈ ਮੂੰਹ ਤੇ ਚਪੇੜਾ ਮਾਰ ਰਿਹਾ ਜਿਹਨੇ ਪਹਿਲਾਂ ਬੂਟਾ ਪਾਤੀ ਹੈ ਇਹਨਾਂ ਨੂੰ ਆਮ ਆਦਮੀ ਪਾਰਟੀ ਆ ਰਹੀ ਹੈ ਨਾੜੇ ਆਪਣਾ ਯਾਰ ਕੇਜਰੀ ਵੱਲ ਨਾਲ ਕਿਹੜਾ ਗੱਡਾ ਪਿਆਇਆ ਹੋਇਆ ਕਿ ਐਸੀ ਉਹ ਉਹ ਇੱਥੇ ਦੇ ਚੁਣੀਏ ਰਾਜ ਸਭਾ ਦਾ ਮੈਂਬਰ ਐਸੀ ਆਪਣੇ ਬੰਦੇ ਚੁੱਕੇ ਸੋ ਆਓ ਸਾਰੇ ਜਿਹੜੇ ਆਸ਼ੂ ਨੂੰ ਜਤੌਣ ਵਾਸਤੇ ਇਕੱਠੇ ਹੋਈਏ ਤੇ ਕਾਂਗਰਸ ਪਾਰਟੀ ਨੂੰ ਜੁਆਇਨ ਕਰੋ ਧੰਨਵਾਦ ਜੈ ਹਿੰਦ